ਇਨੂੰ ਯਾਦ ਕਰਨ ਦਾ ਇਹ ਬੜਾ ਵਧੀਆ ਤਰੀਕਾ ਹੈ ਕਿਉਂਕਿ ਜਿਹੜੀ ਇਹ ਕੈਂਪ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਅਪੀਲ ਕਰਦਾ ਕਿ ਸਾਡੇ ਭਰਾ ਵੱਡੇ ਭਰਾ ਕਮਲ ਤੇ ਉਹਨਾਂ ਦੇ ਮੈਡਮ ਸੁਖਵਿੰਦਰ कौर ਜੀ ਵੱਲੋਂ ਬਹੁਤ ਵਧੀਆ ਪ੍ਰਣ ਲਾਛਾ ਸਾਡਾ ਕੈਂਪ ਲੱਗਣ ਜਾ ਰਿਹਾ ਤੇ ਇਹਨਾਂ ਸਾਰਿਆਂ ਵੱਲੋਂ ਖਾਸ ਕਰਕੇ ਗੁਰਪ੍ਰੀਤ ਜੀ ਵੱਲੋਂ ਸਾਨੂੰ ਫੋਟੇਸ ਹਸਪੀਟਲ ਦੇ ਬੜੇ ਨਾਮ ਦਾ ਡਾਕਟਰ ਜਿਨ੍ਹਾਂ ਦੀ ਅਪਾਇੰਟਮੈਂਟ ਲੈਣਾ ਵੀ ਮੁਸ਼ਕਲ ਹੈ ਕਈ-ਕਈ ਮੀਨ ਨੇ ਜਾਂ ਕਈ-ਕਈ ਹਫਤੇ ਉਹਨਾਂ ਦੀ ਅਪਾਇੰਟਮੈਂਟ ਨਹੀਂ ਮਿਲਦੀ ਉਹ ਵੀ ਖੰਨੇਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਆਪ ਕੀ ਇਸਦੀ ਗਰੁੱਪ ਖੰਨਾ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼੍ਰੀਮਤੀ ਸੁਵਦੇਸ਼ ਚੋਪੜਾ ਜੀ ਦੀ ਯਾਦ ਵਿੱਚ ਵੱਖ-ਵੱਖ ਤਰੀਕੇ ਦੇ ਜਿਹੜੇ ਕੈਂਪ ਨੇ ਉਹ ਲਾਏ ਜਾਂਦੇ ਨੇ ਕੂਨਦਾਨ ਕੈਂਪ ਜਾਂ ਹੋਰ ਜਿਹੜੇ ਲੋਕਾਂ ਦੀ ਸਹੂਲਤ ਨਾਲ ਜੁੜੇ ਹੋਏ ਕੈਂਪ ਲਾਏ ਜਾਂਦੇ ਨੇ ਇਹ ਜਿਹੜਾ ਫੀਚਰ ਆ ਉਹ ਹਰ ਸਾਲ ਦਾ ਜਿਹੜਾ ਵਾ ਉਹ ਪਰਮਾਨੈਂਟ ਬਣ ਚੁੱਕਿਆ ਔਰ ਇਸ ਵਾਰ ਵੀ 5 ਜੁਲਾਈ ਨੂੰ ਖੰਨੇ ਦੇ ਵਿੱਚ ਇਹ ਇੱਕ ਬੜਾ ਹੀ ਡਿਫਰੈਂਟ ਕਿਸਮ ਦਾ ਜਿਹੜਾ ਉਹ ਕੈਂਪ ਲੱਗਣ ਜਾ ਰਿਹਾ ਜਿਹਦੇ ਚ ਖਾਸ ਕਰਕੇ ਅ ਅੱਖਾਂ ਨੂੰ ਲੈ ਕੇ ਬਹੁਤ ਜ਼ਿਆਦਾ ਇਹਦੇ ਤੇ ਜ਼ੋਰ ਦਿੱਤਾ ਜਾ ਰਿਹਾ ਤਾਂ ਕਿ ਜਿਹੜੇ ਲੈਂਸ ਨੇ ਲੋਕਾਂ ਦੇ ਉਹ ਪਾਉਣ ਵਾਲੇ ਨੇ ਬਹੁਤ ਸਾਰੇ ਲੋਕ ਅਨੁਵੇਰ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਸਾਡੀ ਜਿਹੜੀ ਨਿਗਾ ਕਮਜ਼ੋਰ ਹੋ ਚੁੱਕੀ ਆ ਜਾਂ ਸਾਨੂੰ ਕੀ ਜ਼ਰੂਰਤ ਆ ਸੋ ਉਹਦੇ ਲਈ ਇੱਕ ਲੁਧਿਆਣੇ ਤੋਂ ਬਹੁਤ ਵੱਡਾ ਹਸਪੀਟਲ ਜਿਹੜਾ ਵਾ ਉਹ ਅੱਗੇ ਆ ਰਿਹਾ ਔਰ ਉਹਨਾਂ ਨੇ ਹੀ ਇੱਥੇ ਆ ਕੇ ਆਪਣਾ ਜਿਹੜਾ ਵਾ ਉਹ ਸਾਰਾ ਸੈਟਅਪ ਕਰਨਾ ਔਰ ਜਿਹਦੇ ਚ ਉਹਨਾਂ ਦੀ ਪੂਰੀ ਮੈਡੀਕਲ ਟੀਮ ਹੋਏਗੀ ਔਰ ਬੜੀ ਬਰੀਕੀ ਦੇ ਨਾਲ ਜਿਹੜੇ ਅੱਖਾਂ ਨਾਲ ਸੰਬੰਧਿਤ ਜਿਹੜੇ ਮਰੀਜ਼ ਨੇ ਉਹਨਾਂ ਦੀ ਜਿਹੜੀ ਆ ਉਹ ਮੈਡੀਕਲ ਉਹਨਾਂ ਨੂੰ ਜਿਹੜੀ ਅਸੂਲਤ ਦਿੱਤੀ ਜਾਊਗੀ ਸਾਰੇ ਜਿਹੜੇ ਲੈਂਸ ਲੱਗੜੇ ਨੇ ਸਾਰੇ ਫਰੀਓ ਕਸਟ ਨੇ ਹੀ ਬਿਲਕੁਲ ਇਹ ਮੁਫਤ ਕੈਂਪ ਹੈ ਔਰ ਇਹਦੇ ਲਈ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕੀਤਾ ਜਾਣਾ ਚਾਹੀਦਾ ਤਾ ਜੋ ਲੋਕ ਵੱਤੋ ਵੱਤ ਇਹਦੀ ਸਹੂਲਤ ਲੈ ਸਕੋ ਕਿਉਂਕਿ ਇਹ ਕਈ ਲੰਮੇ ਸਮੇਂ ਤੋਂ ਬਾਅਦ ਇਹੋ ਜਿਹਾ ਕੈਂਪ ਜਿਹੜੇ ਨੇ ਉਹ ਲੱਗਦੇ ਨੇ ਜਿਹਦੇ ਨਾਲ ਫਿਰ ਲੋਕਾਂ ਨੂੰ ਮੁਫਤ ਸਹੂਲਤ ਜਿਹੜੀ ਆ ਉਹ ਮੁਹੱਈਆ ਹੁੰਦੀ ਹੈ ਇਹ ਕੈਂਪ ਕਦੋਂ ਲੱਗ ਰਿਹਾ ਕਿੰਨੀ ਤਰੀਕ ਨੂੰ ਕਿਸ ਦਿਨ ਇਹ 5 ਜੁਲਾਈ ਨੂੰ ਖੰਨੇ ਦੇ ਵਿੱਚ ਪੂਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਕੈਂਪ ਜਿਹੜਾ ਉਹ ਲੱਗੇਗਾ ਔਰ ਵੱਡੀ ਗੱਲ ਫੋਟੇਜ਼ ਹਸਪੀਟਲ ਦੇ بڑے ਨਾਮ ਦਾ ਡਾਕਟਰ ਜੀਨਾਂ ਦੀ ਅਪਾਇੰਟਮੈਂਟ ਲੈਣਾ ਵੀ ਮੁਸ਼ਕਲ ਹੈ ਕਈ ਕਈ ਮਹੀਨੇ ਜਾਂ ਕਈ ਕਈ ਹਫਤੇ ਉਹਨਾਂ ਦੀ ਅਪਾਇੰਟਮੈਂਟ ਨਹੀਂ ਮਿਲਦੀ ਉਹ ਵੀ ਖੰਨੇ ਚ ਉਸ ਦਿਨ ਆ ਕੇ ਆਪ ਖੁਦ ਹਾਜ਼ਰ ਹੋਣਗੇ ਔਰ ਉਹ ਆਪਣੇ ਤੌਰ ਤੇ ਉਹ ਮਰੀਜ਼ਾਂ ਦਾ ਨਿਰੀਖਣ ਕਰਨਗੇ ਕਿ ਹੈਂਡੀਕੈਪਸ ਲਈ ਕੀ ਸਹੂਲਤਾਂ ਇਸ ਵਾਰੀ ਕਰ ਰਹੇ ਜਿਹੜਾ ਇਹ ਕੈਂਪ ਦਾ ਦੂਸਰਾ ਉਦੇਸ਼ ਹੈ ਕਿ ਇਹਦੇ ਚ ਜਿੰਨੇ ਵੀ ਹੈਂਡੀਕੈਪ ਲੋਕ ਨੇ ਵੈਸੇ ਪਹਿਲਾਂ ਵੀ ਹਰ ਸਾਲ ਹੀ ਹੁੰਦਾ ਹੈ ਇਸ ਵਾਰੀ ਵੀ ਮੈਂ ਦੱਸ ਦੇਣਾ ਜਾਣਕਾਰੀ ਲਈ ਕਿ ਜਿਹੜੇ 80% ਅਪੰਗ ਲੋਕ ਨੇ ਉਹਨਾਂ ਨੂੰ ਇਲੈਕਟ੍ਰਿਕ ਜਿਹੜੀ ਉਹ ਮਸ਼ੀਨ ਆਪਣੀ ਜਿਹੜੀ ਉਹ ਟਰਾਈਸਾਈਕਲ ਦਿੱਤਾ ਜਾਊਗਾ ਔਰ ਉਸ ਤੋਂ ਥੱਲੇ ਜਿਹੜੇ ਨੌਬਲ ਜਿਹੜੀ ਉਹ ਜਿਹੜਾ ਉਹਨਾਂ ਦਾ ਟਰਾਈਸਾਈਕਲ ਜਿਹੜਾ ਉਹ ਦੇਣਗੇ ਔਰ ਕੋਈ ਵੀ ਇੱਥੇ ਆ ਸਕਦਾ ਕੋਈ ਵੀ ਆਪਣੀ ਜਿਹੜੀ ਆ ਉਹ ਇਸ ਚੀਜ਼ ਦੇ ਵਿੱਚ ਜਿਹੜੀ ਇੱਛਾ ਜ਼ਾਹਰ ਕਰ ਸਕਦਾ ਔਰ ਉਹਦੇ ਨਾਲ-ਨਾਲ ਹੋਰ ਵੀ ਜਿਹੜੇ ਕੋਈ ਬਾਡੀ ਪਾਰਟਸ ਨੇ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਕੋਈ ਸਹੂਲਤਾਂ ਨੇ ਜਿਹਦੇ ਨਾਲ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਕੋਈ ਜਿਹੜੀ ਕੋਈ ਬਿਮਾਰੀ ਹੈ ਉਹਦਾ ਹੱਲ ਹੋ ਸਕੇ ਉਹਦੇ ਲਈ ਵੀ ਇਹਦੇ ਵਿੱਚ ਖਾਸ ਕਰ ਹੈਂਡੀਕੈਪ ਲੋਕਾਂ ਲਈ ਵੀ ਇਹਦੇ ਵਿੱਚ ਖਾਸ ਤੌਰ ਤੇ ਅਲੱਗ ਤੌਰ ਤੇ ਇਹਦਾ ਉੱਥੇ ਪ੍ਰਬੰਧ ਕੀਤਾ ਗਿਆ ਸਰ ਇਨਸਟਰੂਮੈਂਟ ਲੈਣ ਵਾਸਤੇ ਕੋਈ ਪਹਿਲਾਂ ਬੁਕਿੰਗ ਕਰਨੀ ਪੈਣੀ ਹੈ ਪਹਿਲਾਂ ਕੋਈ ਲਖਾਣਾ ਪੈਣਾ ਜੀ ਜੇ ਬੁਕਿੰਗ ਹੋ ਜੇ ਤਾਂ ਬਹੁਤ ਬੈਟਰ ਹੈ ਕਿਉਂਕਿ ਉਹ ਇਹ ਵੀ ਸਾਨੂੰ ਹਸਪੀਟਲ ਵਾਲਿਆਂ ਨੇ ਕਿਹਾ ਕਿ ਅਸੀਂ ਮੁਫਤ ਜਿਹੜੀ ਵਹੀਕਲ ਵੀ ਉੱਥੇ ਉਹਨੂੰ ਮਰੀਜ਼ ਨੂੰ ਲੈਣ ਅਸੀਂ ਭੇਜਾਂਗੇ ਉਹਦੇ ਜਿੱਥੇ ਵੀ ਉਹਦੀ ਕੋਈ ਰੈਸ਼ ਹੋਏਗੀ ਔਰ ਜੇ ਅਗਰ ਪਹਿਲਾ ਉਹ ਆਪਦੇ ਆਪ ਨੂੰ ਰਜਿਸਟਰ ਕਰਦਾ ਪਰ ਜੇ ਮੌਕੇ ਤੇ ਵੀ ਆ ਕੇ ਇਹਦੀ ਸਹੂਲਤ ਲੈ ਸਕਦੇ ਨੇ ਪੰਜਾਬ ਕੇਸਰੀ ਗਰੁੱਪ ਵੱਲੋਂ ਸ਼੍ਰੀਮਤੀ ਸਰਵੇਤ ਚੋਪੜਾ ਜੀ ਦੀ ਦਸਵੀਂ ਵਰ੍ਹੇ ਦੀ ਸਬੰਧ ਵਿੱਚ ਇੱਕ ਬਹੁਤ ਹੀ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਜਿਦੇ ਵਿੱਚ ਦਵਾਈਆਂ ਦੇ ਦੇ ਨਾਲ ਨਾਲ ਜਿਵੇਂ 슈ਗਰ ਦਾ ਟੈਸਟ ਬਲੱਡ 슈ਗਰ ਖੂਨ ਦੇ ਜਿੰਨੇ ਵੀ ਟੈਸਟ ਨੇ ਉਹ ਹੋਣਗੇ ਗੰਧਾ ਦੇ ਟੈਸਟ ਉਹ ਹੋਣਗੇ ਵੱਖ-ਵੱਖ ਤਰ੍ਹਾਂ ਦੇ ਸਪੈਸ਼ਲਿਸਟ ਡਾਕਟਰ ਸਾਹਿਬ ਆ ਰਹੇ ਨੇ ਮੈਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਸਾਡੇ ਭਰਾ ਵੱਡੇ ਭਰਾ ਕਮਲਜੀਤ ਕਮਲ ਤੇ ਉਹਨਾਂ ਦੇ ਮੈਡਮ ਸੁਖਵਿੰਦਰ ਕੌਰ ਜੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਵੀ ਵੱਧ ਤੋਂ ਵੱਧ ਅਸੀਂ ਸ਼ਹਿਰ ਵਾਸੀ ਨੂੰ ਅਪੀਲ ਕਰਦੇ ਆਂ ਕਿ ਇਹ ਕੈਂਪ 'ਚ ਪਹੁੰਚੋ ਤੇ ਜਿੰਨੇ ਵੀ ਫਾਇਦਾ ਲੈ ਸਕਦੇ ਆ ਜਿਹੜੀ ਵੀ ਕਿਸੇ ਚੀਜ਼ ਦੀ ਕਿਸੇ ਨੂੰ ਬਿਮਾਰੀ ਆ ਉਹਦੇ ਫ੍ਰੀ ਦਵਾਈਆਂ ਵੀ ਮਿਲਣਗੀਆਂ ਨਾਲ ਦੇ ਨਾਲ ਉਹਨਾਂ ਦਾ ਇਲਾਜ ਵੀ ਪ੍ਰੋਪਰ ਚੱਲੂਗਾ ਇੰਨਾ ਹੀ ਕਹਿੰਦਾ ਸਾਰਿਆਂ ਨੂੰ ਇਹੀ ਸੱਦਾ ਦੇਣਾ ਕਿ ਵੱਧ ਤੋਂ ਵੱਧ ਆਓ ਤੇ ਆਪਣਾ ਇਲਾਜ ਕਰਾਓ ਧੰਨਵਾਦ ਜੀ। ਇਹ ਜਿਹੜੀ ਲੋਕੇਸ਼ਨ ਕੀ ਹੈ ਕੈਂਪ ਦੀ ਗਗੜੀਆ ਭਵਨ ਦੇ ਵਿੱਚ ਲੱਗ ਰਿਹਾ। ਉੱਥੇ ਸਾਰਿਆਂ ਨੂੰ ਹੁਮਾ ਹਮਾ ਕੇ ਪਹੁੰਚਣ ਦੀ ਬੇਨਤੀ ਹੈ। ਟਾਈਮਿੰਗ ਕੀ ਹੈ ਜੀ? ਟਾਈਮਿੰਗ 9 ਵਜੇ ਤੋਂ ਸ਼ੁਰੂ ਹੋ ਜਾਣਾ ਜੀ ਇਹ। ਸ਼੍ਰੀਮਤੀ ਸਰਦੇਸ਼ ਚੋਪੜਾ ਜੀ ਦੀ ਪਰਸੀ ਦੇ ਉਪਲਕਸ਼ ਦੇ ਵਿੱਚ ਹਰ ਸਾਲ ਜਿਵੇਂ ਕਮਲ ਜੀ ਤੇ ਪੰਜਾਬ ਕੇਸੇ ਗਰੁੱਪ ਇਹ ਕੈਂਪ ਲਗਾਉਂਦੇ ਆ। ਮੈਂ ਸਮਝਦਾ ਵੀ ਕਿਸੇ ਨੂੰ ਯਾਦ ਕਰਨ ਦਾ ਇਹ ਬੜਾ ਵਧੀਆ ਤਰੀਕਾ ਹੈ। ਕਿਉਂਕਿ ਜਿਹੜੀ ਇਹ ਕੈਂਪ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਡਾਕਟਰ, ਹਰ ਇੱਕ ਤਰ੍ਹਾਂ ਦੇ ਟੈਸਟ ਵੀਕਰ 휠체어 ਮਤਲਬ ਕਿ ਜੋ ਵੀ ਤੁਹਾਨੂੰ ਸਹੂਲਤ ਕਿਸੇ ਵੀ ਕੋਈ ਪ੍ਰੋਬਲਮ ਹੈ ਤੁਹਾਨੂੰ ਚਾਹੇ ਅੱਖਾਂ ਦਾ ਆਪਰੇਸ਼ਨ ਹੈ ਚਾਹੇ ਲੈਂਸ ਪਾਣੇ ਹੈ ਫ੍ਰੀ ਆਫ ਕਾਸਟ ਹਰ ਇੱਕ ਚੀਜ਼ ਉੱਥੇ ਅਵੇਲੇਬਲ ਹੈ ਤੇ ਬੜੀ ਖੁਸ਼ਕਿਸਮਤ ਦੀ ਗੱਲ ਹੈ ਵੀ ਆਪਣੇ ਸ਼ਹਿਰ ਦੇ ਵਿੱਚ ਇਹ ਲੱਗ ਰਿਹਾ ਹੈ ਤੇ ਮੈਂ ਸ਼ਹਿਰ ਵਾਸੀਆਂ ਨੂੰ ਤੇ ਆੜੇ ਵਾਲੇ ਇਲਾਕੇ ਵਾਲਿਆਂ ਨੂੰ ਅਪੀਲ ਕਰਦਾ ਕਿ ਜਿੰਨੂੰ ਵੀ ਕੋਈ ਪ੍ਰੋਬਲਮ ਹੈ ਤੇ ਉਹ ਜਰੂਰ ਉਰੇ ਪਹੁੰਚ ਕੇ ਕੰਸਰਨਡ ਡਾਕਟਰ ਨੂੰ ਮਿਲੇ ਤੇ ਫ੍ਰੀ ਦੇ ਵਿੱਚ ਆਪਣਾ ਇਹ ਇਲਾਜ ਪਾਵੇ ਬਹੁਤ ਬਹੁਤ ਧੰਨਵਾਦ ਕਮਲ ਜੀ ਦਾ ਤੇ ਪੰਜਾਬ ਕੇ ਸ੍ਰੀ ਸਮੂਹ ਸਾਰੇ ਗਰੁੱਪ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਕੇ ਸ੍ਰੀ ਗਰੁੱਪ ਵੱਲੋਂ ਸ੍ਰੀ ਵਿਜੇ ਚੋਪੜਾ ਜੀ ਸ੍ਰੀ ਅਵਨਾਸ਼ ਚੋਪੜਾ ਜੀ ਸ੍ਰੀ ਅਭਿਜੇ ਚੋਪੜਾ ਜੀ ਦੇ ਨਿਰਦੇਸ਼ਾਂ ਹੇਠ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 5 ਜੁਲਾਈ ਨੂੰ ਰਾਮਗੜੀਆ ਭਵਨ ਵਿਖੇ ਬਹੁਤ ਹੀ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ ਜਿਸ ਸਬੰਧ ਵਿੱਚ ਅੱਜ ਸਾਡੇ ਪੰਜਾਬ ਕੇਸਰੀ ਦੇ ਖੰਨਾ ਆਫਿਸ ਦੇ ਵਿੱਚ ਸਾਬਕਾ ਮੰਤਰੀ ਗੁਰਕੀਰਤ ਸਿੰਘ ਜੀ ਨਗਰ ਕੌਂਸਲ ਦੇ ਪ੍ਰਧਾਨ ਕਮਲਜੀਤ ਸਿੰਘ ਲੱੱਡੜ ਜੀ ਸਾਬਕਾ ਪ੍ਰਧਾਨ ਵਿੱਕੀ ਮਹਿਤਾ ਜੀ ਸਾਡੇ ਦਫ਼ਤਰ ਦੇ ਵਿੱਚ ਆਏ ਨੇ ਇਸ ਲਈ ਮੈਂ ਇਹਨਾਂ ਦਾ ਇੱਥੇ ਧੰਨਵਾਦ ਕਰਦਾ ਤੇ ਮੈਂ ਇਸ ਲਈ ਵੀ ਇਹਨਾਂ ਦਾ ਧੰਨਵਾਦ ਕਰਦਾ ਵੀ ਅਸੀਂ ਭਾਵੇਂ ਅੱਜ ਮੇਰੇ ਹਿਸਾਬ ਨਾਲ ਦਸਵਾਂ ਇਹ ਸਾਡਾ ਕੈਂਪ ਲੱਗਣ ਜਾ ਰਿਹਾ ਤੇ ਇਹਨਾਂ ਸਾਰਿਆਂ ਵੱਲੋਂ ਖਾਸ ਕਰਕੇ ਗੁਰਕੀਰਤ ਜੀ ਵੱਲੋਂ ਸਾਨੂੰ ਹਰ ਪੱਖੋਂ ਜੋ ਵੀ ਅਸੀਂ ਕਦੇ ਇਹਨਾਂ ਨੂੰ ਕਿਹਾ ਗੱਦੜ ਸਾਹਿਬ ਵੱਲੋਂ ਵਿੱਕੀ ਮਹਿਤਾ ਜੀ ਵੱਲੋਂ ਜੋ ਵੀ ਅਸੀਂ ਇਹਨਾਂ ਤੋਂ ਸਹਾਇਕ ਮੰਗਿਆ ਉਹ ਇਹਨਾਂ ਨੇ ਹਰ ਕੈਂਪ ਦੇ ਵਿੱਚ ਸਾਨੂੰ ਉਹ ਸਹਾਇਕ ਦਿੱਤਾ ਤੇ ਇਸ ਵਾਰ ਵੀ ਤੁਹਾਨੂੰ ਜਿਵੇਂ ਗੁਰਕੀਰਤ ਜੀ ਨੇ ਤੇ ਪ੍ਰਧਾਨ ਜੀ ਨੇ ਸਾਰਾ ਡਿਟੇਲ ਦੇ ਵਿੱਚ ਦੱਸਿਆ ਵੀ ਇਸ ਕੈਂਪ ਦੇ ਵਿੱਚ ਹਰ ਜਿਹੜੀ ਦਵਾਈ ਹੈ ਉਹ ਮੁਫਤ ਦਿੱਤੀ ਜਾਣੀ ਹੈ ਵੱਡੇ ਮਹਾਰ ਜਿਹੜੇ 40s ਤੋਂ ਹਸਪੀਟਲ ਦੇ ਡਾਕਟਰਸ ਆ ਰਹੇ ਨੇ ਤੇ ਸ਼ੰਕਰਾਈਸ ਹਸਪੀਟਲ ਵੱਲੋਂ ਅੱਖਾਂ ਦੇ ਜਿਹੜੇ ਲੈਂਸ ਤੱਕ ਸਭ ਮੁਫਤ ਪਾਏ ਜਾਣੇ ਨੇ ਤੇ ਇਸ ਲਈ ਮੈਂ ਦੁਬਾਰਾ ਇੱਕ ਵਾਰ ਫੇਰ ਤੋਂ ਆਪਣੇ ਦਫ਼ਤਰ ਤੇ ਆਣ ਲਈ ਗੁਰਕੀਰਤ ਜੀ ਦਾ तहे ਦਿਨੋਂ ਧੰਨਵਾਦ ਕਰਦਾ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਇਸ ਜਿਹੜੇ ਕੈਂਪ ਦੇ ਵਿੱਚ ਵੱਧ ਤੋਂ ਵੱਧ ਪਹੁੰਚ ਕੇ ਉਹ ਜਿਹੜਾ ਲੋਕ ਲਾਭ ਲੈ ਸਕਣ ਲੋੜ ਵਾਂਗ